ਦੋ ਤਰੀਕ ਸਵੇਰ ਦੀ ਗੱਲ ਹੈ ਜੀ।
ਜੀ।
ਜੋਧਾਂ ਪਿੰਡ ਦਾ ਨੌਜਵਾਨ ਮੁੰਡਾ ਬਲਕਰਨ, ਸਤਾਰਾਂ ਸਾਲ ਦੀ ਉਮਰ ਆ।
ਹਾਂਜੀ।
ਉਹ ਪਲੱਸ ਟੂ ਚ ਪੜ੍ਹਦਾ। ਉਹ ਫੌਜ 'ਚ ਭਰਤੀ ਹੋਣ ਦੀ ਤਿਆਰੀ ਕਰਦਾ ਸੀ।
ਹਾਂਜੀ। ਹਾਂਜੀ।
ਪਹਿਲਾਂ ਉਹ ਅਹ, ਜਿਹੜੇ ਸੀਗਾ ਰਿਹਰਸਲ ਕਰਦਾ ਸੀ ਇਸ ਪਾਰਕ 'ਚ। ਫਿਰ ਉਹ ਦੋ ਤਿੰਨ ਮੁੰਡੇ ਇਕੱਠੇ ਹੋ ਕੇ ਸਵੇਰ ਵੇਲੇ ਤੜਕੇ ਜਦੋਂ ਟ੍ਰੈਫਿਕ ਨਹੀਂ ਹੁੰਦੀ, ਇਹ ਸੜਕ ਤੇ ਸਾਈਡ ਤੇ ਦੌੜਦੇ ਸੀਗੇ।
ਠੀਕ ਹੈ ਜੀ।
ਸੜਕ ਉਸ ਸਮੇਂ ਲਗਭਗ ਖਾਲੀ ਹੁੰਦੀ ਹੈ।
ਠੀਕ। ਹਾਂਜੀ।
ਸਾਢੇ ਕੁ ਪੰਜ ਵਜੇ ਚ- ਦਿਨ ਵੀ ਚਿੱਟਾ ਹੋ ਜਾਂਦਾ।
ਜੀ।
ਦੋ ਤਰੀਕ ਨੂੰ ਕੋਈ ਗੱਡੀ ਆਈ, ਉਹਨੇ ਉਹ ਗੱਡੀ ਨੇ ਫੇਟ ਮਾਰੀ ਉਹਨੂੰ, ਫੇਟ ਮਾਰ ਕੇ ਭੱਜ ਗਈ ਤੇ ਨਾਲ ਹੀ ਉਹ ਬੰਦੇ ਨੇ ਉਹਨੂੰ ਚੱਕ ਕੇ ਸਾਈਡ ਤੇ ਕਰਤਾ, ਉਹਨੂੰ ਹਸਪਤਾਲ ਨਹੀਂ ਲੈ ਕੇ ਗਏ।
ਜੀ। ਜੀ। ਅੱਛਾ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਕੁਝ ਬੰਦੇ ਆਏ, ਉਹਨਾਂ ਨੇ ਦੇਖਿਆ ਵੀ ਮੁੰਡਾ ਫੱਟੜ ਪਿਆ, ਇਹ ਇਹਦੇ ਵਾਰਸ ਆ ਜਿਹੜੇ ਨੂੰ ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਇਹਦੀ ਮੌਤ ਹੋ ਗਈ। ਤੇ ਇਹ ਥਾਣੇ ਨੂੰ ਦੋ ਤਰੀਕ ਨੂੰ ਰਿਪੋਰਟ ਦਿੱਤੀ। ਦੋ ਤਰੀਕ ਤੋਂ ਬਾਅਦ ਪੁਲਿਸ ਦਾ ਬਣਦਾ ਸੀ ਵੀ ਉਹ ਗੱਡੀ ਲੱਭਦੇ, ਕਿਉਂਕਿ ਹੁਣ ਗੱਡੀਆਂ ਲੱਭਣੀਆਂ ਔਖੀਆਂ ਨਹੀਂ ਹੈ, ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ
ਹਾਂਜੀ।
ਤੇ ਬੰਦੇ ਲੱਭਣੇ ਨੇ ਔਖੇ।
ਠੀਕ ਹੈ ਜੀ।
ਪਰ ਕਿਉਂਕਿ ਇਹ ਗਰੀਬ ਘਰ ਦਾ ਮੁੰਡਾ ਸੀ, ਮਾਂ ਇਹਦੀ ਬਿਮਾਰ ਆ, ਇੱਕ ਭੈਣ ਆ, ਬਾਪ ਵੀ ਵਿਚਾਰਾ ਬਿਮਾਰ ਆ, ਅੱਤ ਦਾ ਗਰੀਬ ਆ, ਤੇ ਇਹ ਗਰੀਬੀ ਕਰਕੇ ਇਹਦਾ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ।
ਜੀ। ਹਾਂਜੀ। ਜੀ।
ਫਿਰ ਤਿੰਨ ਤਰੀਕ ਨੂੰ ਅਸੀਂ ਇਕੱਠੇ ਹੋ ਕੇ ਆਏ।
ਜੀ ਜੀ। ਹਾਂਜੀ।
ਤਿੰਨ ਤਰੀਕ ਨੂੰ ਜਦੋਂ ਆਏ ਤਾਂ ਫਿਰ ਵੀ ਪਹਿਲਾਂ ਆਪਣੇ ਨੌਜਵਾਨ ਮੁੰਡੇ ਪਿੰਡ ਦੇ, ਉਹਨਾਂ ਨੇ ਕੈਮਰੇ ਚੈੱਕ ਕੀਤੇ।
ਠੀਕ ਹੈ ਜੀ।
ਹੁਣ ਕੈਮਰੇ ਕਿਉਂਕਿ ਹਰ ਜਗ੍ਹਾ ਪੁਲਿਸ ਤੋਂ ਬਿਨਾਂ ਚੈੱਕ ਨਹੀਂ ਹੁੰਦੇ, ਫਿਰ ਅਸੀਂ ਇਹਨੂੰ ਕਿਹਾ ਵੀ ਕੋਈ ਪੁਲਿਸ ਦਾ ਮੁਲਾਜ਼ਮ ਤਾਂ ਭੇਜ ਦਿਓ।
ਜੀ।
ਫਿਰ ਉਹ ਕੈਮਰੇ ਲੱਭਦੇ ਲੱਭਦੇ ਰਾਤ ਨੂੰ ਨੌਂ ਵਜੇ ਪਤਾ ਲੱਗ ਗਿਆ ਵੀ ਕਿਹੜੀ ਗੱਡੀ ਦਾ accident ਹੋਇਆ।
ਠੀਕ ਹੈ ਜੀ।
ਐਸਐਚਓ ਸਾਹਿਬ ਨੇ ਕਿਹਾ ਵੀ ਸਾਨੂੰ ਤੁਸੀਂ ਗੱਡੀ ਦਾ ਨੰਬਰ ਦੇ ਦਿਓ, ਅਸੀਂ ਦੋ ਘੰਟੇ 'ਚ ਗੱਡੀ ਤੇ ਬੰਦੇ ਗ੍ਰਿਫਤਾਰ ਕਰ ਲਾਂਗੇ।
ਹਾਂਜੀ।
ਤਿੰਨ ਤਰੀਕ ਨੂੰ ਨੌਂ ਵਜੇ ਸਾਰਾ ਇਹ ਕੰਮ ਹੋ ਗਿਆ।
ਹਾਂਜੀ।
ਕੱਲ ਦਾ ਵੀ ਸਾਰਾ ਦਿਨ ਲੱਗਿਆ, ਕਿਤੇ ਰੇਡ ਨਹੀਂ ਹੋਈ।
ਹਾਂਜੀ।
ਬਲਕਿ ਪਿੰਡ ਦੀ ਪੰਚਾਇਤ ਨੇ ਹਿੰਮਤ ਕੀਤੀ, ਅਹ ਸਾਡੇ ਮੈਂਬਰ ਪੰਚਾਇਤ ਆ ਹਰਪ੍ਰੀਤ ਮੋਹਣੀ, ਉਹਦੇ ਰਿਸ਼ਤੇਦਾਰ ਆ, ਵੀ ਕਿਵੇਂ ਨਾ ਕਿਵੇਂ ਉਹਨਾਂ ਨਾਲ ਗੱਲਬਾਤ ਹੋ ਜੇ।
ਜੀ। ਹਾਂਜੀ।
ਉਹ ਮਤਲਬ ਲੁਧਿਆਣੇ ਸ਼ਹਿਰ ਚਲੇ ਗਏ, ਜਿਹੜਾ ਵਿੱਚ ਗੱਲ ਕਰਨ ਵਾਲਾ ਸੀ ਤੇ ਉਹ ਬੰਦਾ ਉੱਥੋਂ ਦੌੜ ਗਿਆ, ਉਹਨੇ ਆਪਣਾ ਫੋਨ ਬੰਦ ਕਰ ਲਿਆ।
ਜੀ। ਅੱਛਾ, ਭੱਜ ਗਿਆ ਜੀ ਉਹ।
ਤੇ ਅਹ, ਉਹਦੀ ਇੱਥੇ ਖੇਤੀਬਾੜੀ ਆ ਆਪਣੇ ਲੀਲਾ, ਉੱਥੇ ਫਾਰਮ ਆ।
ਹਾਂਜੀ।
ਪੁਲਿਸ ਨੇ ਕੋਈ ਹਿੰਮਤ ਹੀ ਨਹੀਂ ਕੀਤੀ ਵੀ ਉਹਦੇ ਰੇਡ ਘਰ ਤੇ ਕਰ ਲਵੇ, ਫਾਰਮ ਤੇ ਕਰ ਲਵੇ ਜਾਂ ਲੱਭ ਲਵੇ।
ਜੀ।
ਕੱਲ ਅਸੀਂ ਆਪਣੀ ਹਿੰਮਤ ਨਾਲ, ਆਪਣੀ ਐਫਰਟ ਨਾਲ ਅਸੀਂ ਗੱਡੀ ਦੇ ਵੇਅਰ ਅਬਾਊਟਸ ਪਤਾ ਕਰ ਲਿਆ।
ਹਾਂਜੀ। ਠੀਕ ਹੈ ਜੀ।
ਸਾਨੂੰ ਪਤਾ ਲੱਗ ਗਿਆ ਵੀ ਗੱਡੀ ਕੰਮ ਵਾਸਤੇ ਕਿਸੇ ਏਜੰਸੀ 'ਚ ਖੜੀ ਹੈ।
ਜੀ।
ਉਹ ਜਦੋਂ ਮੈਨੂੰ ਪਤਾ ਲੱਗਿਆ ਸਾਡੀ ਪੰਚਾਇਤ ਤੋਂ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ ਭਾਈ। ਉਹ ਬੰਦੇ ਨੇ ਫੋਨ ਬੰਦ ਕੀਤਾ।
ਠੀਕ ਹੈ ਜੀ।
ਫਿਰ ਕਿਉਂਕਿ ਗੱਡੀ ਜਿਹੜੀ ਏਜੰਸੀ ਵਿੱਚ ਉਹ ਸਾਨੂੰ ਤਾਂ ਦੇਣੀ ਨਹੀਂ ਸੀ, ਇੱਥੋਂ ਅਸੀਂ ਪੁਲਿਸ ਦੇ ਕਰਮਚਾਰੀ ਲਗਾਏ ਤੇ ਸ਼ਾਮ ਨੂੰ ਗੱਡੀ ਲਿਆ ਕੇ ਇੱਥੇ ਖੜੀ ਕਰ ਦਿੱਤੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਗੱਡੀ ਆ ਗਈ, ਹਲੇ ਤੱਕ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ।
ਹਾਂਜੀ।
ਦੇਖੋ, ਨੌਜਵਾਨ ਮੁੰਡਾ ਮਰਿਆ ਹੋਵੇ, ਮਾਂ ਬਿਮਾਰ ਹੋਵੇ, ਰਿਸ਼ਤੇਦਾਰ ਤੜਫਦੇ ਹੋਣ, ਉਹਦੀ ਮਾਂ ਦੇ ਮਨ ਤੇ ਕੀ ਬੀਤਦੀ ਆ।
ਬਿਲਕੁਲ ਬਿਲਕੁਲ। ਜੀ ਜੀ ਜੀ।
ਸਾਰਾ ਪਿੰਡ ਤਰਾਹ ਤਰਾਹ ਕਰ ਰਿਹਾ।
ਰੋਟੀ ਨਹੀਂ ਠੀਕ ਲੱਗ ਰਹੀ ਲੋਕਾਂ ਨੂੰ, ਤੇ ਪੁਲਿਸ ਦੀ ਕੋਈ ਮਤਲਬ ਇਸ ਪਾਸੇ ਧਿਆਨ ਨਹੀਂ।
ਹਾਂਜੀ। ਹਾਂਜੀ।
ਬਲਕਿ ਰਾਤ ਐਸਐਚਓ ਨਾਲ ਮੇਰੀ ਗੱਲਬਾਤ ਹੋਈ, ਫੋਨ ਆਇਆ, ਉਹ ਕਹਿੰਦਾ ਜੀ, ਤੁਸੀਂ ਤਾਂ ਕਹਿੰਦੇ ਸੀ ਟੈਂਪੂ ਤੇ ਪਰਚਾ ਦਰਜ ਕਰੋ।
ਜੀ। ਠੀਕ ਹੈ ਜੀ।
ਮੈਂ ਕਿਹਾ ਐਸਐਚਓ ਸਾਹਿਬ ਗਲਤ ਨਾ ਬੋਲੋ।
ਹਾਂਜੀ।
ਮੈਂ ਕੁਰਸੀ ਤੇ ਬੈਠ ਕੇ ਕਿਹਾ ਵੀ ਟੈਂਪੂ ਤੇ ਪਰਚਾ ਦਰਜ ਨਹੀਂ ਕਰਨਾ, ਵੈਰੀਫਾਈ ਹੋ ਜੇ, ਕਾਰ ਆ ਜਾ, ਆਪਾਂ ਲੌਜੀਕਲ ਐਂਡ ਤੇ ਮੈਂ ਸ਼ਬਦ ਕਹੇ ਵੀ ਇਹ ਅਦਾਲਤ 'ਚ ਫੇਲ ਹੋ ਜਾਂਗੇ, ਅਸੀਂ ਬਿਲਕੁਲ ਨਹੀਂ ਕਿਹਾ ਪਰਚਾ ਦਰਜ ਕਰੋ।
ਹੂੰ। ਜੀ। ਜੀ। ਹਾਂਜੀ।
ਫਿਰ ਕਹਿਣ ਲੱਗੇ ਜੀ, ਸਾਨੂੰ ਦੱਸੋ ਕੌਣ ਗੱਡੀ ਖੜੀ ਕਰਕੇ ਆਇਆ। ਲੈ ਦੱਸੋ, ਅਸੀਂ ਗੱਡੀ ਲੱਭ ਲਿਆਂਦੀ, ਅਸੀਂ ਗੱਡੀ ਪੁਲਿਸ ਨੂੰ ਲੈ ਕੇ ਲੈ ਆਏ।
ਦੱਸੋ ਜੀ।
ਐਸਐਚਓ ਸਾਹਿਬ ਮੈਨੂੰ ਪੁੱਛ ਰਹੇ ਨੇ ਵੀ ਕੌਣ ਗੱਡੀ ਖੜੀ ਕਰਕੇ ਆਇਆ, ਤੇ ਪੁਲਿਸ ਦਾ ਕੰਮ ਕੀ ਰਹਿ ਗਿਆ ਜੀ?
ਲਓ।
ਜੇ ਕਿਸੇ ਤਕੜੇ ਦਾ ਹੁੰਦਾ ਇੱਕ ਘੰਟੇ 'ਚ ਗੱਡੀ ਵੀ ਆਉਂਦੀ ਤੇ ਬੰਦਾ ਵੀ ਆਉਂਦਾ। ਬਾਬਾ ਫੌਜਾ ਸਿੰਘ ਦੀ ਮੌਤ ਹੋਈ ਹੈ, ਸਾਡਾ ਬਹੁਤ ਹਮਦਰਦੀ ਹੈ, ਕਿਉਂਕਿ ਹਾਈ ਪ੍ਰੋਫਾਈਲ ਸੀ, ਉੱਪਰ ਤੱਕ ਹੋ ਗਿਆ।
ਜੀ। ਜੀ।
ਕਿੰਨਾ ਟਾਈਮ ਲੱਗਿਆ ਜੀ?
ਹਾਂ ਦੇਖੋ, ਸਹੀ ਹੈ
ਦੋ, ਤਿੰਨ, ਚਾਰ, ਪੰਜ, ਅੱਜ ਚੌਥਾ ਦਿਨ ਹੋ ਗਿਆ।
ਜੀ।
ਕੀ ਬੀਤਦੀ ਹੈ ਲੋਕਾਂ ਤੇ? ਉਹਦੀ ਡੈੱਡ ਬਾਡੀ ਪਈ ਹੈ ਹਸਪਤਾਲ 'ਚ,
ਬਿਲਕੁਲ ਜੀ।
ਉਹਦਾ ਪਰਿਵਾਰ ਰੋਟੀ ਖਾਂਦਾ ਹੋਊ, ਸੌਂਦਾ ਹੋਊਗਾ। ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਪੁਲਿਸ ਇਨਹਿਊਮਨ ਹੋ ਗਈ ਹੈ, ਪੁਲਿਸ ਦੇ ਵਿੱਚ ਮਨੁੱਖਤਾ ਵਾਲੀ ਕੋਈ ਗੱਲ ਨਹੀਂ ਹੈ।
ਜੀ।
ਇਹ ਲੋਕ ਸ਼ੁਗਲ ਨੂੰ ਨਹੀਂ ਬੈਠੇ ਇੱਥੇ, ਧੁੱਪੇ ਬੈਠਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਸਾਰੇ ਕੰਮ ਕਾਰ ਛੱਡ ਕੇ ਬੈਠੇ ਨੇ, ਤੇ ਹਲੇ ਤੱਕ ਵੀ ਥਾਣਾ ਵਿਹਲਾ ਪਿਆ।
ਸਹੀ ਹੈ ਜੀ। ਹਾਂਜੀ।
ਤਿੰਨ ਦਿਨ ਤੋਂ ਆਉਣੇ ਇੱਥੇ ਇੱਕ ਮੁਲਾਜ਼ਮ ਹੁੰਦਾ। ਸੋ ਅਸੀਂ ਇਹ ਕਹਿੰਦੇ ਆ ਵੀ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ,
ਜੀ।
ਸਾਰਾ ਪਿੰਡ ਪਿੱਛੇ ਖੜਾ, ਨੱਬੇ ਪਰਸੈਂਟ ਕੰਮ ਸਾਡਾ ਹੋ ਗਿਆ।
ਜੀ। ਜੀ।
ਬੰਦੇ ਦੀ ਗ੍ਰਿਫਤਾਰੀ ਦਾ ਸਵਾਲ ਆ, ਉਹ ਸਾਨੂੰ ਪੁਲਿਸ ਦੱਸੇ ਵੀ ਕੀ ਕਰਦੇ ਆ ਉਹ। ਬਾਕੀ ਜਿਹੜਾ ਇਹਦਾ ਭਾਈ ਜਨਤਾ ਦੇ ਪ੍ਰੈਸ਼ਰ ਨਾਲ ਆ, ਰੱਬ ਹੀ ਰਾਖਾ ਇੱਥੇ, ਕੋਈ ਅਮਨ ਕਾਨੂੰਨ ਆਉਣ ਦੀ ਚੀਜ਼ ਨਹੀਂ ਹੈ।
ਹਾਂਜੀ।
ਜੇ ਝੂਠਾ ਪਰਚਾ ਦਰਜ ਕਰਾਉਣਾ ਹੋਵੇ, ਮੇਰੀ ਸਰਕਾਰ ਬਣ ਗਈ, ਮੈਂ ਜਿਹਦੇ ਤੇ ਚਾਰ ਸੌ ਬਵੰਜਾ ਮਰਜ਼ੀ ਲਵਾ ਦਿਆਂ, ਜਿਹਤੇ ਮਰਜ਼ੀ ਦੂਜਾ ਪਰਚਾ ਦਰਜ ਕਰਦੇ ਆਂ। ਕੋਈ ਸਿਸਟਮ ਹੀ ਨਹੀਂ ਹੈ। ਰਾਜਨੀਤਿਕ ਬੰਦਿਆਂ ਦਾ ਹਾਲ ਬਹੁਤ ਮਾੜਾ ਹੋ ਗਿਆ।
ਬਿਲਕੁਲ ਗਲਤ ਹਾਂਜੀ, ਤੁਸੀਂ ਉਹਦੇ ਬਾਰੇ ਮਾੜਾ ਦੱਸੋ ਜੀ।
ਉਹਦੇ ਬਾਰੇ ਇਹ ਆ ਵੀ ਬੱਚਾ ਸ- ਹ- ਕਰਨ ਜਾਂਦਾ ਸੀ ਆਪਣੇ ਸ਼ਹਿਰ, ਕਹਿ
ਸੱਤਾ 'ਚ ਕੋਈ ਹੁੰਦੇ ਆ ਉਦੋਂ ਹੋਰ ਬੋਲੀ ਬੋਲ।
ਅੱਛਾ ਜੀ।
ਲਓ ਭੱਜਣ ਜਾਂਦਾ, ਕਹਿ ਲਓ ਕੁਛ ਕਰ ਲਓ, ਕੋਈ ਸੁਣਨਾ ਸੀ, ਕੋਈ ਮਤਲਬ ਕੋਈ ਕੋਈ ਭੀੜ ਭੜੱਕਾ ਨਹੀਂ ਸੀ।
ਹਾਂਜੀ। ਹਾਂਜੀ ਹਾਂਜੀ।
ਆ ਬੰਦੇ ਨੇ ਗੱਡੀ ਵਾਲੇ ਮਾਰਿਆ ਉਹਦੇ, ਫਿਰ ਐਡਾ ਹਰਾਮੀ ਸੀ, ਉਹਨੂੰ ਸਾਈਡ ਤੇ ਕਰ ਗਿਆ, ਚੱਕ ਕੇ ਹਸਪੀਟਲ ਨਹੀਂ ਲਗਿਆ।
ਹਾਂਜੀ। ਆਹੋ, ਝਾੜੀਆਂ ਦੇ ਵਿੱਚ ਸੱਟ ਗਿਆ ਜੀ। ਇਹ ਪਤਾ ਲੱਗਿਆ ਕਿ ਝਾੜੀਆਂ ਦੇ ਵਿੱਚ ਸੱਟ ਗਿਆ ਜੀ।
ਹਾਂ, ਥੋੜ੍ਹਾ ਝਾੜੀਆਂ ਸੱਟ ਗਿਆ ਜਾਂ ਸਾਈਡ ਤੇ ਕਰ ਗਿਆ ਪੱਕੀ ਸੜਕ ਤੋਂ। ਤੇ ਉਹ ਉਦੋਂ ਬਾਅਦ ਚਲ ਇਹਨਾਂ ਨੇ ਲੈ ਕੋਈ ਗੱਡੀ ਆਈ, ਉਹਨੇ ਉਹਨਾਂ ਨੂੰ ਚੱਕਿਆ, ਕਾ- ਆਪਣੇ ਦਾਖਲ ਕਰਾਤਾ ਤੇ ਉਹ ਜਵਾਬ ਦੇਤਾ ਆਪਣੇ ਪਿੰਡ ਆ ਕੱਕੜ ਵਾਲਿਆਂ ਨੇ, ਫਿਰ ਉਹ ਲੈ ਗਏ ਉੱਥੇ, ਉਹਦੀ ਮੌਤ ਹੋ ਗਈ।
ਜੀ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਪੁਲਿਸ ਦੀ ਜੋ ਤਰਸੇਮ ਕਹਿੰਦਾ, ਮੈਂ ਉਹਦੇ ਨਾਲ ਤਾਇਦ ਕਰਦਾ ਵੀ ਨਹੀਂ ਕੋਈ ਨਹੀਂ ਕੋਈ ਮਤਲਬ ਕਾ- ਅ, ਉੱਤਾ ਚੱਕਦੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹ ਇਸੇ ਕਰਕੇ ਪਟਣੀ ਜੀ।
ਇਹ ਵੀ ਅਮਲਾ ਤੂੰ ਜਿਹਦਾ ਬੱਚਾ ਉਹਦੇ ਚ ਪਿਆ ਵਾ ਆਪਣੇ ਫਰਿੱਜ 'ਚ, ਉਹ ਮਾਂ-ਬਾਪ ਦਾ ਕੀ ਹਾਲ ਹੋ।
ਸਹੀ ਗੱਲ ਹੈ ਜੀ, ਦੁੱਖ ਦੀ ਗੱਲ ਬਹੁਤ। ਹਾਂ ਹਾਂ ਜੀ। ਕੀ ਹਾਲ ਹੋਊਗਾ?
ਆਓ ਮਾਂ-ਬਾਪ ਦਾ ਹਾਲ ਇਹ ਦੇਖ ਕੇ ਮਨੁੱਖਤਾ ਦੇ ਨਾਤੇ ਹੀ ਕੁਛ ਕਰੋ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਰੱਬ ਤਾਂ ਸਾਰੇ ਥਾਵਾਂ ਸਭ ਨੂੰ ਰੱਬ ਨੂੰ ਮੰਨਦੇ ਆ, ਪਰ ਰੱਬ ਇੱਥੇ ਆ ਕੇ ਨਹੀਂ ਮੰਨਦੇ।
ਬਿਲਕੁਲ। Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।